ਇਹ ਚੁੱਕ ਕੇ ਨਾ ਇਹਨੇ ਦੂਜੀ ਜਗ੍ਹਾ ਜਾ ਕੇ ਸੁੱਟ ਦੇਣੇ ਆ।
ਉਹ ਭਾਈ ਇੱਥੇ ਸਾਰਾ ਲੁੱਟੇ ਨੇ ਦੋਵੇ
ਉਹ ਸਾਨੂੰ ਪਤਾ ਆ ਇਹ ਸਾਨੂੰ ਪਤਾ ਆ।
ਆ ਆ ਖਾਣ ਵਾਲੇ ਆ। ਹਾਂ।
ਛੋਟ ਦੇ ਸਾਰੇ ਛੋਟ
ਸੁੱਟ
ਮੈਂ ਆਪ ਦਿੱਤੇ ਨੇ ਪੈਸੇ।
ਇਹ ਬੜੇ ਆ ਅਸੀਂ ਆਪ ਦਿੱਤੇ ਆ
ਮੈਂ ਵੀਰੇ ਆ ਆ ਬੰਦੇ ਦੀ ਨਾ ਤੁਹਾਨੂੰ ਵੀਡੀਓ ਵਿਖਾਣਾ, ਅੰਮ੍ਰਿਤਸਰ ਮਾਨਾ ਵਾਲਾ। ਇਸ ਬੰਦੇ ਦੀ ਮੈਂ ਤੁਹਾਨੂੰ ਵੀਡੀਓ ਵਿਖਾਣਾ ਵਾ। ਇਸ ਬੰਦੇ ਦੀ ਕਦੀ ਵੀ ਅ, ਚੁੰਗਲ ਚ ਨਾ ਆਇਓ। ਇਹ ਜਾਣਬੁੱਝ ਕੇ ਗੱਡੀ ਵਾਲਿਆਂ ਨੂੰ ਵੇਖ ਕੇ, ਵੱਡੀ ਗੱਡੀ ਵੇਖ ਕੇ ਤੇ ਅਗਲੇ ਬੰਨੇ ਉਹਦੇ ਸਮਾਨ ਸੁੱਟ ਦਿੰਦਾ ਆਪਦਾ, ਤੇ ਬਾਅਦ ਵਿੱਚ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਉਹਨਾਂ ਤੋਂ ਸਮਾਨ ਖੋਹਣਾ। ਆਹ ਵੇਖੋ, ਅੱਜ ਹੁਣ ਇਹਨੇ ਕੀ ਕੀਤਾ ਕਿ ਬੰਦਿਆਂ ਨੂੰ ਵੇਖ ਕੇ ਤੇ ਆਪਣੇ ਲੱਡੂ ਕਰਾਰੇ ਸੁੱਟ ਦਿੱਤੇ ਨੇ। ਠੀਕ ਆ ਜੀ, ਤੇ ਹੁਣ ਉਹ ਜਾ ਰਿਹਾ ਵਾ ਜਿਹਦੇ ਦਾ ਭਾਂਡਾ ਫੋੜਿਆ ਗਿਆ, ਇਹ ਜਾ ਰਿਹਾ ਵਾ। ਇਹ ਬੰਦੇ ਤੇ ਕਦੀ ਵੀ ਤੁਸੀਂ ਚੁੰਗਲ ਹੇਠ ਨਾ ਆਇਓ, ਕਿਉਂਕਿ ਆਹ ਵੀਰ ਸਾਰੇ ਵੀਰ ਦੱਸ ਰਹੇ ਆ ਕਿ ਆਹ ਵੀਰ ਨੇ ਵੀ ਇਹਨੂੰ ਫੜਿਆ ਵਾ। ਮੈਂ ਵੀਰ ਦੀ ਵੀਡੀਓ ਨਹੀਂ ਲੈ ਕੇ ਆਉਂਗਾ ਐਸ ਵੀਰ ਨੇ ਵੀ ਇਹਨੂੰ ਫੜਿਆ ਵਾ ਤੇ ਐਸ ਵੀਰ ਨੇ ਇਹਨੂੰ ਕਈ ਵਾਰ ਵੇਖਿਆ ਵਾ।
ਨਹੀਂ ਨਹੀਂ ਆਪਾਂ ਵੇਖਿਆ ਇਹਨਾਂ ਨੂੰ ਮੈਂ ਬਹੁਤ ਵਾਰੀ ਵੇਖਿਆ ਇਹਨੂੰ।
ਹਾਂ, ਹੁਣ ਇਹਨਾਂ ਇਹੋ ਜਿਹੇ ਲੋਕਾਂ ਦੇ ਜਾਲ 'ਤੇ ਨਾ ਫਸਿਓ, ਠੀਕ ਆ ਜੀ ਪਹਿਲੀ ਤਾਂ ਗੱਲ ਆ ਕਿ ਪੰਜਾਬੀ ਅਹ, ਅਹ, ਕੋਈ ਵੀ ਵੀਰ ਆ, ਪੰਜਾਬੀ ਦੀ ਮਦਦ ਕਰੇ ਪੰਜਾਬੀ ਦੀ ਦੁਕਾਨ ਤੋਂ ਖਾਵੇ।
ਨਾ ਨਾ ਫਸਣ ਦੀ ਲੋੜ ਹੀ ਨਹੀਂ ਆ ਬਿਲਕੁਲ ਬਿਲਕੁਲ ਬਸ ਬਸ
ਜੇਕਰ ਆਪਾਂ ਪੰਜਾਬੀ ਦੀ ਦੁਕਾਨ ਤੋਂ ਖਾਵਾਂਗੇ ਤੇ ਕਿਸੇ ਦੀ ਹਿੰਮਤ ਹੀ ਨਹੀਂ ਹੈਗੀ ਕਿ ਆਪਣੇ ਪੰਜਾਬ ਦੇ ਵਿੱਚ ਆਣ ਕੇ ਆਪਣਾ ਬਿਜ਼ਨਸ ਚਲਾ ਸਕੇ।
ਉਹ ਨਹੀਂ ਯਾਰ ਗਲਤ ਗੱਲ ਆ।
ਹਾਂ
ਮੈਂ ਅੱਗੇ ਵੀ ਗੱਡੀ ਖਿਲਾਰਨ ਲੱਗਾ ਹਾਂ, ਮੈਂ ਖਿਲਾਰੀ ਨਹੀਂ। ਮੈਂ ਕਿਹਾ ਕਿਸੇ ਨੇ ਡੱਕਣੀ ਤਾਂ ਹੈ ਨਹੀਂ, ਸਭ ਨੂੰ ਤਾਂ ਅੱਜ ਕੱਲ ਪਤਾ ਲੱਗਦਾ ਜਾਣਦੇ ਆ ਬਸ।
ਹਾਂਜੀ, ਤੁਹਾਡੇ ਸਾਹਮਣੇ ਨੂੰ ਪੈਸੇ ਦਿੱਤੇ ਹਨ?
ਮੈਂ ਕੋ ਪੈਸੇ ਵਾਪਸ ਕਰਾਏ ਆਵੇ।
ਪੈਸੇ ਉਹ ਪੰਜਾਬੀ ਨੂੰ ਮਿਲ ਗਏ ਵਾਪਸ। ਚਲੋ ਧੰਨਵਾਦ ਜੀ ਤੁਹਾਡਾ ਬਹੁਤ। ਵੇਖੋ ਵੀਰ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਿਓ। ਆ ਗੱਡੀ ਵੇਖ ਕੇ, ਜਾਣ ਬੁੱਝ ਕੇ ਗੱਡੀ ਵੇਖੀ ਆ ਤੇ ਜਾਣ ਬੁੱਝ ਕੇ ਉਹਦੇ ਅੱਗੇ ਆਪਣੇ ਲੱਡੇ ਸੁੱਟ ਦਿੱਤੇ ਬੰਦੇ ਨੇ। ਮੁੰਡਾ ਵਾ, ਜਿਆਦੀ ਉਮਰ ਦਾ ਨਹੀਂ ਆ, ਪਰ ਦਿਮਾਗ ਵੇਖੋ ਕਿੰਨੇ ਸ਼ਾ- ਇਹਨਾਂ ਦੇ ਤੇਜ਼ ਆ। ਇਹ ਜਾਣ ਬੁੱਝ ਕੇ ਸੁੱਟ ਕੇ ਅਗਲੇ ਬੰਨੇ ਉਹਦੇ ਲੱਡੇ ਤੇ ਬਾਅਦ ਵਿੱਚ ਇਮੋਸ਼ਨਲ ਹੋ ਕੇ ਤੇ ਉਹਦੇ ਕੋਲੋਂ 1500 ਰੁਪਇਆ ਲੈ ਲਿਆ। ਹਾਲਾਂਕਿ ਉਹ ਕਹਿੰਦਾ ਕਿ ਮੇਰੇ ਹਜ਼ਾਰ ਦੇ ਲੱਡੇ ਆ। ਵੇਖੋ ਪੰਜਾਬੀਆਂ ਦਾ ਆਪਣੇ ਭਰਾਵਾਂ ਦਾ ਕਿੰਨਾ ਦਿਲ ਦਰਿਆ ਵਾ ਕਿ ਕਹਿੰਦਾ ਯਾਰ ਤੇਰੇ ਹਜ਼ਾਰ ਦੇ ਲੱਡੇ ਆ, ਚੱਲ ਆ ਮੇਰੇ ਤੋਂ 1500 ਰੁਪਇਆ ਲੈ ਲੈ, ਹਨਾ ਤੇਰਾ ਨੁਕਸਾਨ।
ਮਿਲਿਆ
ਕੀ ਗੱਲ ਕੀ ਦੀ?
ਉਹੋ ਹੀ ਉਹੋ ਹੀ ਆ ਜਾਣ ਕੇ ਸੁੱਟਦਾ ਲੱਡੂ।
ਲੱਡੂ ਸੁੱਟੇ ਆ, ਡੇਗੇ ਆ ਜਾਣ ਕੇ ਸੁੱਟ ਲੈਂਦਾ ਲੱਡੂ ਅੱਗੇ ਵੀ ਕਦੀ ਸੁੱਟ ਦੇਖਿਆ
ਇਹ ਰੋਜ਼ ਹੀ ਜਾਣ ਕੇ ਸੁੱਟਦਾ ਵਾ ਇਹ ਪੈਸੇ ਕਮਾਉਂਦਾ ਵਾ ਇਦਾਂ ਜਿੱਦਾਂ ਵੀਰ 1500 ਦੇ ਗਏ ਨਾ ਇਹ ਕਹਿੰਦਾ ਇੱਕ ਵਾਰੀ ਮੈਂ ਨਾ ਇੱਕ ਵਾਰੀ ਸੁੱਟ ਕੇ ਤੇ ਮੈਂ 15 10000 ਰੁਪਈਆ ਲੈ ਕੇ ਫੇਰ ਉੱਠਦਾ ਵਾ।
ਅੱਛਾ ਕਿੰਨਾ ਦਿੱਤਾ 1500 ਅੱਛਾ ਅੱਛਾ।
ਆਪ
ਇਹ ਅਸੀਂ ਅੰਮ੍ਰਿਤਸਰ ਮਾਨਾਵਾਲ ਵਾਂ ਤੇ ਅੱਜ ਗੁਜਰਾਤ ਤੋਂ ਮੰਦਬੁੱਧੀਆਂ ਨੂੰ ਛਡਾਉਣ ਆਏ ਸੀਗੇ ਤੇ ਹੁਣੇ ਇਹ ਸਾਡੇ ਸਾਹਮਣੇ ਲੰਘਿਆ ਵਾ ਤਾਂ ਵੀਰ ਸਰਦਾਰ ਵੀਰ ਹੁਣੀ ਕਹਿੰਦੇ ਵੀ ਇਹ ਨਾ ਗੇਮ ਬੜੀ ਤਗੜੀ ਖੇਡਦਾ ਵਾ, ਕਿਸੇ ਗੱਡੀ ਵਾਲੇ ਨੂੰ ਵੇਖ ਕੇ ਤੇ ਆਪਣੇ ਲੱਡੂ ਸੁੱਟ ਲੈਂਦਾ ਤੇ ਉਹਨਾਂ ਤੋਂ ਪੈਸੇ ਲੈ ਲੈਂਦਾ ਵਾ। ਅ- ਵੀਰੇ ਕਿੱਦਾਂ, ਮੇਰੀ ਗੱਲ ਸੁਣੋ ਵੀਰੇ, ਉਰੇ ਆਇਓ। ਵੀਡੀਓ ਨਹੀਂ ਮੈਂ ਲੈਂਦਾ ਵਿੱਚ ਮੈਂ ਵੀਡੀਓ ਨਹੀਂ ਲੈਂਦਾ, ਤੁਹਾਨੂੰ ਤੁਹਾਡੀ ਬਾਡੀ ਨਹੀਂ ਆਊਗੀ ਵਿੱਚ ਕੀ ਕਰਦੇ ਨੇ?
ਉਹ ਤਾਂ ਮੈਂ ਦੱਸ ਇਹ ਨਹੀਂ ਹੋਣੀ ਹਾਂ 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 ਇਹ ਭਲਾ ਕਰਦਾ ਵਾ?
ਹਾਂ।
ਇਹ ਏਦਾਂ ਹੀ ਇਹਨੇ ਆ ਅੱਡੇ ਤੇ ਜਾਂ ਆ ਜਿਹੜੇ ਜਾਂ ਉਹ ਪੁਲ ਤੇ ਇਹਨੇ ਆਲੇ ਦੁਆਲੇ।
ਅੱਛਾ।
ਕੀ ਮਤਲਬ ਕਿ ਇੱਕ ਵਾਰੀ ਲੱਡੂ ਸੁੱਟਣੇ ਆ।
ਹਾਂਜੀ।
ਇਹਦਾ ਸੁੱਟਦਾ ਤੇ ਇਹ ਮੇਰੇ ਨਾਲ ਬੜਾ ਏਦਾਂ ਗਰਾਉਂਦੇ ਆ ਕੇ ਨਾ ਕੁਰਕੁਰੇ ਖਾਣ ਡਿਆ ਸੀ।
ਅੱਛਾ।
ਤੇ ਮੇਰੇ ਨਾਲ ਬੈਠਾ, ਅੱਗੇ ਵੀ ਇਹਨੂੰ ਕਈ ਵਾਰ ਫੜਿਆ, ਹਟਾਇਆ ਸੀ।
ਅੱਛਾ। ਇਧਰ ਬਾਤ ਸੁਣ ਓਏ ਇਧਰ ਆ ਇਧਰ ਬਾਤ ਸੁਣ।
ਪਰ ਇਹ ਹਟਿਆ ਨਹੀਂ ਆ ਓਏ ਮੇਰੀ ਗੱਲ ਸੁਣ
ਨਹੀਂ, ਤੂੰ ਕੀ ਕਰਤਾ ਹੈ?
ਆਹੋ ਆਹੋ ਓਏ ਮੈਂ ਤੈਨੂੰ ਸਾਰੀ ਗੱਲ ਦੱਸਦਾ ਮੇਰੇ ਕੋਲ ਵੀਡੀਓ
ਇਹ ਝੂਠ ਵਾਲਾਂ ਦਿਆ ਭਰਾ ਇੰਨਾ ਝੂਠ ਨਾ ਬੋਲ। ਆਇਆ ਮੇਰਾ ਲੱਡੂ ਵੀ ਦੁਕਾਨ
ਵੀਰੇ ਅਸੀਂ ਸਰਦਾਰ ਵਾਂ ਅਸੀਂ ਕਿਸੇ ਨੂੰ ਹੱਕ
ਹੈਗੀ ਬਕਾਇਦਾ ਤੁਹਾਨੂੰ ਮੈਂ ਵੀਡੀਓ ਓ
ਆਏ ਨੂੰ ਲੱਡੂ ਵਾਲੇ।
ਦਿਵਾਉਣ ਵਾਲੇ ਆ ਕਿਸੇ ਦਾ ਹੱਕ ਲੈਣ ਵਾਲੇ ਨਹੀਂ ਹੈਗੇ।
ਮੇਰੀ ਗੱਲ ਸੁਣ ਮੈਂ ਹੁਣੇ ਫੋਨ ਕਰਕੇ ਵੀਡੀਓ ਵੀ ਵਿਖਾ ਦੇਣੀ ਤੇਰੀ ਇਹਦੀ ਅਸੀਂ ਇਹਦੀ ਅਸੀਂ ਵੀਡੀਓ ਬਣਾਈ ਚੋਰੀ ਇਹਨੇ ਹੁਣ ਕੱਲੀ ਕੱਲੀ ਗੱਲ ਦੱਸੀ ਆ ਕਹਿੰਦਾ ਇੱਕ ਵਾਰੀ ਮੈਂ ਲੱਡੂ ਸੁੱਟਦਾ ਵਾਂ ਤੇ 10000 ਰੁਪਇਆ ਬਦਲੀ ਕਮਾ ਕੇ ਉੱਠਦਾ ਵਾ।
ਕਿਸੇ ਦਾ ਹੱਕ ਖਾਣ ਵਾਲੇ ਨਹੀਂ ਹੈਗੇ। ਅੱਛਾ।
ਤੇ ਯੂਪੀ 'ਚ ਮੈਂ 3 3 ਲੱਖ ਰੁਪਈਆ ਮਹੀਨੇ ਦਾ ਘੱਲਣਾ ਮੇਰੀ ਕੋਠੀ ਪੈ ਗਈ ਆ।
ਅੱਛਾ। ਇਹਦੇ ਤੇ ਗੱਲਾਂ ਤੁਹਾਨੂੰ ਦੱਸੀਆਂ ਨੇ।
ਇਹਨੇ ਇਹਨੂੰ ਮੈਂ ਆਖਿਆ ਸੀ ਕਿ ਚੱਲ ਆ ਥਾਣੇ ਫੜਾਉਣਾ ਤੈਨੂੰ ਮੈਂ ਹੁਣ
ਉਹ ਭਰਾ ਏਦਾਂ ਨਾ ਚੱਲ ਝੂਠ ਮਾਰ
ਅੱਛਾ।
ਸਾਰੀ ਰਿਕਾਰਡਿੰਗ ਕਰਕੇ।
ਇਹ ਕਦੋਂ ਦੀ ਗੱਲ ਜਿਹੜੀ ਤੁਸੀਂ ਦੱਸਣ ਡਏ ਜੇ
ਇਹ ਅੱਜ ਤੋਂ ਲਾਲਾ ਕੀ ਪਿਛਲੇ ਸਾਲ ਦੀ ਇਹਨੂੰ 2 ਸਾਲ ਹੋ ਗਏ ਇਹ ਕੰਮ ਕਰਦੇ ਨੂੰ ਇਹ ਅੱਜ ਹੁਣੇ ਹੀ ਇੱਥੇ ਮੁੰਡਾ ਲੰਘਣ ਡਿਆ ਕੋਈ 1500 ਰੁਪਈਆ ਨੇ ਲੈ ਲਿਆ ਮੈਂ
ਅੱਛਾ ਤੇ ਅੱਜ ਕਿੱਦਾਂ ਫੜਿਆ ਫਿਰ ਤੁਸੀਂ ਹੁਣ? ਮੈਂ ਹੁਣੇ ਲੰਘਦਾ ਵੇਖਿਆ ਇਹਨੂੰ। ਅੱਛਾ
ਵੀ ਉਹਨੇ ਗੱਡੀ ਸਾਈਡ ਵੱਜ ਕੇ ਡਿੱਗਾ ਵਾ
ਵੇਖਿਆ ਮੈਂ ਗੱਡੀ ਮੋੜ ਲਈ ਉਹ
ਸਾਈਡ ਵੱਜੀ ਆ
ਅਸੀਂ ਅਸੀਂ
ਏਦਾਂ ਕਰਦਾ ਵਾ
ਅਸੀਂ ਤਾਂ ਤਦ ਖਲੋਤੇ ਆ
ਅੱਛਾ
ਇਹ ਝੂਠ ਬੋਲਦਾ ਵਾ
ਪਰ ਵੀਰਾਂ ਦਾ ਆਂਦਾ ਮੈਂ ਸਾਈਡ ਮਾਰ ਕੇ ਆਂਦਾ ਕੋਈ
ਉਹ ਭਰਾ ਇਹਨੂੰ ਨਾ ਸਾਡੀ
ਨਹੀਂ
ਖਲੋਂਦਾ ਵਾ ਉਹਨੇ ਵੇਖ ਲਓ
ਗੱਲ
ਮੇਰੀ ਗੱਲ ਸੁਣ ਆਹੋ ਏਦਾਂ ਕਹਿੰਦਾ ਵਾ
ਕਹਿੰਦਾ ਤੇਰਾ ਕਿੰਨੇ ਦਾ ਨੁਕਸਾਨ ਆਂਦਾ ਹਜ਼ਾਰ ਦਾ ਮੈਂ 1500 ਦੇਤਾ
ਹਾਂ
ਏਦਾਂ ਕਹਿੰਦਾ ਵਾ। ਇਹਨੇ ਉਹ ਲੱਡੂ ਚੁੱਕ ਕੇ ਉਹ ਕਰਕੇ ਖਵਾਉਂਦਾ ਉਹਦਾ ਖਾਣ ਵਾਲੀ ਹੈਗਾ ਵਿੱਚ ਵੇਖੋ ਇਸ ਮੇਰੀ ਗੱਲ ਸੁਣ ਲਾ ਮੈਂ ਤੈਨੂੰ ਦੱਸਦਾ ਵਾ ਤੈਨੂੰ ਮੈਂ ਉਦੋਂ ਆਖਿਆ ਬੰਦੇ ਦਾ ਪੁੱਤ ਬਣ ਕੇ ਡਿਊਟੀ ਚੱਲ ਜਾ ਜਿੱਥੇ ਜਾਣਾ ਸੀ।
ਸਹੀ ਗੱਲ। ਉਹ ਯਾਰ ਜਿਹਨੂੰ ਇੱਕ ਇੱਕ ਵੱਡੇ 1500 2000 ਰੁਪਇਆ ਮਿਲ ਜਾਣਾ ਉਹਨੂੰ ਕੀ ਲੋੜ ਮਿਹਨਤ ਕਰਨ ਦੀ?
ਇਹਨੇ ਇਹਨੂੰ ਮੈਂ ਹੁਣ ਮੇਰੀ ਗੱਲ ਸੁਣ ਵੀਰ
ਲੱਡੂਆਂ ਦੀ ਵੀਡੀਓ ਬਣਾਉਣਾ ਜਿਹੜੇ ਵਿੱਚ ਪਏ ਆ
ਆਹੋ। ਆ ਦਿਖਾ ਲੱਡੂ ਖਾ ਵਿੱਚ।
ਮੇ-
ਥੱਲੇ ਰੱਖ।
ਦਿਖਾ ਲੱਡੂ।
ਵੀਰ ਮੇਰੀ ਗੱਲ ਸੁਣ ਇਹਨੂੰ ਮੈਂ ਆਖਿਆ ਚੱਲ ਮੈਂ ਥਾਣੇ ਫੜਾਉਣਾ ਵਾ।
ਅਸੀਂ ਹਾਂਜੀ।
ਕਹਿੰਦਾ ਥਾਣੇ ਵਾਲਿਆਂ ਨੂੰ ਤਾਂ ਮੈਂ 10000 ਰੁਪਈਆ ਭਰਦਾ ਵਾਂ।
ਲੈ ਲਓ। ਆ ਵੇਖੋ ਲੱਡੂ ਆ ਲੱਡੂ ਖਾਣ ਵਾਲੇ ਆ ਆ ਲੱਡੂ ਵਿੱਚ ਖਾਣ ਵਾਲੇ ਆ ਇਹਦੇ ਦੇਖ।
ਇਹਨੂੰ ਕਈ ਆ ਫੜਾ ਕਈ ਆ ਜਨਾਬ ਆ ਖਾਣ ਵਾਲੇ ਆ ਲੱਡੂ।
ਅਸੀਂ ਵੀਰੇ ਤੈਨੂੰ ਮਿਹਨਤ ਕਰਨ ਤੋਂ ਨਹੀਂ ਡੱਕਦੇ ਤੂੰ ਮਿਹਨਤ
ਆਹੋ
ਇਹਦਾ ਡੇਲੀ ਦਾ ਹੀ ਕੰਮ ਆ।
ਕਰ ਅੱਛਾ ਹਾਂਜੀ
ਇਹ ਮਿਹਨਤ ਨਹੀਂ ਕਰਦੀ
ਇਹਦਾ ਡੇਲੀ ਦਾ ਕੰਮ ਆ ਇੱਕ ਦਿਨ
ਆ ਵੇਖ ਲਓ
ਇਹਦਾ
ਮੈਂ ਉਹੀ ਕਿ ਮੈਂ ਤਾਂ ਹੀ ਖੜੀ ਕਰ ਲਈ ਗੱਡੀ ਫੇਰ।
ਅੱਛਾ
ਇਹਨੇ ਇੱਕ ਦਿਨ ਆਹ ਪੁਲ ਦੇ ਉੱਤੇ ਜਦੋਂ ਆਪਾਂ ਚੜ ਗਏ ਉਹਨੇ ਨਾ ਇਹਨੇ ਪੁਲ ਤੇ ਵੀ ਖਿਲਾਰੇ।
ਹਾਂਜੀ। ਲੈ ਹੋਰ ਦੱਸੋ।
ਕੋਲ ਤੇ ਖਲਾ ਦਾ ਜਾਵੇ ਕੋਲ ਪਲਾ ਦੇ
ਮੈਨੂੰ ਪਤਾ ਕਿੱਥੋਂ ਲੱਗਾ ਇੱਕ ਵਾਰੀ ਮੈਂ ਰਈਏ ਤੇ ਗੱਡੀ ਚਲਾਉਣ ਡਿਆ ਹਾਂ
ਆ ਵੀਡੀਓ ਬਣਾ ਇਹ ਵੀ ਬਣਾ
ਉਹ ਭਰਾ ਬਿੱਲੂ
ਰਈਏ ਵੀ ਰਈਏ ਵੀ ਇਹਨੇ ਨਾ
ਅੱਜ ਆ ਆ ਵੀਰ ਵੀ ਦੱਸਦਾ ਪਿਆ ਵਾ।
ਹੈਂ?
ਪਤਾ ਨਹੀਂ ਇਹ ਆ ਜਾਂ ਹੋਰ ਆਪਾਂ ਨਹੀਂ ਕਹਿ
ਇਹੋ
ਇਹੋ ਹੀ ਆ ਇਹੋ
ਸਕਦੇ ਮੈਂ- ਮੈਂ ਆਪਣੇ
ਮੇਨ ਇੱਥੇ
ਹੀ ਆ।
ਕੋਲੋਂ ਪੈਸੇ ਦਿੱਤੇ ਹੋਰ ਵੀ ਬੰਦੇ ਜਿੱਦਾਂ ਹੁਣ ਆਪਾਂ ਜਾਣ ਡਏ ਆ।
ਇਹੋ ਹੀ ਆ ਏਰੀਏ ਮੇਨ ਏਰੀਆ ਜੇ ਇਹੋ ਇਹਦੀ ਹਰ ਕੋ ਵੀਡੀਓ ਹੈਗੀ ਇਹਨੇ ਆਖਿਆ ਮੈਂ 3 ਲੱਖ ਰੁਪਇਆ ਮਹੀਨੇ ਦਾ ਡਿਊਟੀ ਪਾਉਣਾ ਵਾ ਤੇ 10 ਲੱਖ ਦੇ
ਇਹ
ਗੱਡੀ ਵਾਲਿਆਂ ਨੂੰ ਵੇਖ ਕੇ ਨਾ ਗੱਡੀ ਵਾਲਿਆਂ ਨੂੰ ਵੇਖ ਕੇ।
10000 ਰੁਪਇਆ ਉੱਠ ਕੇ ਉੱਠਦਾ ਵਾ
ਜਾਂ
ਇਹਨਾਂ ਕੀ ਕਰਨਾ ਹੁਣ ਇੱਥੇ ਸੁੱਟ ਲੈਣਾ ਇਹਨਾਂ ਚੁੱਕ ਲੈਣੇ ਆ।
ਹਾਂਜੀ
ਇਹ ਚੁੱਕ ਕੇ ਨਾ ਇਹਨੇ ਦੂਜੀ ਜਗ੍ਹਾ ਜਾ ਕੇ ਸੁੱਟ ਦੇਣੇ ਆ।
ਉਹ ਭਾਈ ਇੱਥੇ ਸਾਰਾ ਲੁੱਟੇ ਨੇ ਦੋਵੇ।
ਉਹ ਸਾਨੂੰ ਪਤਾ ਆ ਇਹ ਸਾਨੂੰ ਪਤਾ ਆ
ਆ ਆ ਖਾਣ ਵਾਲੇ ਆ ਆਹੋ।
ਛੋਟੇ ਦੇ ਸਾਰੇ ਛੋਟੇ
ਗੁੱਡ
ਮੈਂ ਆਪ ਦਿੱਤੇ ਨੇ ਪੈਸੇ।
ਇਹ ਬੜੇ ਆ ਨਹੀਂ ਆਪ ਦਿੱਤੇ ਆ
ਮੈਂ ਵੀਰ ਆ ਆ ਬੰਦੇ ਦੀ ਨਾ ਤੁਹਾਨੂੰ ਵੀਡੀਓ ਵਿਖਾਣਾ ਅੰਮ੍ਰਿਤਸਰ ਮਾਨਾ ਵਾਲਾ।
ਯਾਰ ਰੁਪਏ ਦਾ
ਇਸ ਬੰਦੇ ਦੀ ਮੈਂ ਤੁਹਾਨੂੰ ਵੀਡੀਓ ਵਿਖਾਣਾ ਵਾ ਇਸ ਬੰਦੇ ਦੀ ਕਦੀ ਵੀ ਅ, ਚੁੰਗਲ ਚ ਨਾ ਆਇਓ। ਇਹ ਜਾਣਬੁੱਝ ਕੇ ਗੱਡੀ ਵਾਲਿਆਂ ਨੂੰ ਵੇਖ ਕੇ ਵੱਡੀ ਗੱਡੀ ਵੇਖ ਕੇ ਤੇ ਅਗਲੇ ਬੰਨੇ ਉਹਦੇ ਸਮਾਨ ਸੁੱਟ ਦਿੰਦਾ ਆਪਦਾ। ਤੇ ਬਾਅਦ ਵਿੱਚ ਉਹਨਾਂ ਨੂੰ ਇਮੋਸ਼ਨਲ ਬਲੈਕਮੇਲ ਕਰਕੇ ਉਹਨਾਂ ਤੋਂ ਸਮਾਨ ਖੋਹਣਾ ਆਹ ਵੇਖੋ ਅੱਜ ਹੁਣ ਇਹਨੇ ਕੀ ਕੀਤਾ ਕਿ ਬੰਦਿਆਂ ਨੂੰ ਵੇਖ ਕੇ ਤੇ ਆਪਣੇ ਲੱਡੂ ਕਰਾਰੇ ਸੁੱਟ ਦਿੱਤੇ ਨੇ। ਠੀਕ ਆ ਜੀ? ਤੇ ਹੁਣ ਉਹ ਜਾ ਰਿਹਾ ਵਾ ਜਿਹਦੇ ਦਾ ਭਾਂਡਾ ਫੋੜਿਆ ਗਿਆ ਇਹ ਜਾ ਰਿਹਾ ਵਾ। ਇਹ ਬੰਦੇ ਦੇ ਕਦੀ ਵੀ ਤੁਸੀਂ ਚੁੰਗਲ ਹੇਠ ਨਾ ਆਇਓ ਕਿਉਂਕਿ ਆਹ ਵੀਰ ਸਾਰੇ ਵੀਰ ਦੱਸ ਰਹੇ ਆ ਕਿ ਆਹ ਵੀਰ ਨੇ ਵੀ ਇਹਨੂੰ ਫੜਿਆ ਵਾ। ਮੈਂ ਵੀਰ ਦੀ ਵੀਡੀਓ ਨਹੀਂ ਲੈ ਕੇ ਆਉਣੂਗਾ ਐਸ ਵੀਰ ਨੇ ਵੀ ਇਹਨੂੰ ਫੜਿਆ ਵਾ ਤੇ ਐਸ ਵੀਰ ਨੇ ਇਹਨੂੰ ਕਈ ਵਾਰ ਵੇਖਿਆ ਵਾ।
ਨਹੀਂ ਨਹੀਂ ਆਪਾਂ ਵੇਖਿਆ ਇਹਨਾਂ ਨੂੰ ਮੈਂ ਬਹੁਤ ਵਾਰੀ ਵੇਖਿਆ ਇਹਨੂੰ।
ਹਾਂ ਹੁਣ ਇਹਨਾਂ ਇਹੋ ਜਿਹੇ ਲੋਕਾਂ ਦੇ ਜਾਲ ਤੇ ਨਾ ਫਸਿਓ ਠੀਕ ਹੈ ਜੀ ਪਹਿਲੀ ਤਾਂ ਗੱਲ ਆ ਕਿ ਪੰਜਾਬੀ ਅਹ, ਅਹ, ਕੋਈ ਵੀ ਵੀਰ ਆ ਪੰਜਾਬੀ ਦੀ ਮਦਦ ਕਰੇ ਪੰਜਾਬੀ ਦੀ ਦੁਕਾਨ ਤੋਂ ਖਾਵੇ।
ਨਾ ਨਾ ਫਸਣ ਦੀ ਲੋੜ ਹੀ ਨਹੀਂ ਆ ਬਿਲਕੁਲ ਬਿਲਕੁਲ।
ਜੇਕਰ ਆਪਾਂ ਪੰਜਾਬੀ ਦੀ ਦੁਕਾਨ ਤੋਂ ਖਾਵਾਂਗੇ ਤੇ ਕਿਸੇ ਦੀ ਹਿੰਮਤ ਹੀ ਨਹੀਂ ਹੈਗੀ ਕਿ ਆਪਣੇ ਪੰਜਾਬ ਦੇ ਵਿੱਚ ਆਣ ਕੇ ਆਪਣਾ ਬਿਜ਼ਨਸ ਚਲਾ ਸਕੇ।
ਬਸ ਬਸ ਹੋਰ ਕਿੱਦਾਂ ਓ ਨਹੀਂ ਯਾਰ ਗਲਤ ਗੱਲ ਆ।
ਹਾਂ
ਮੈਂ ਅੱਗੇ ਵੀ ਗੱਡੀ ਖਿਲਾਰਨ ਲੱਗਾ ਹਾਂ ਮੈਂ ਖਿਲਾਰੀ ਨਹੀਂ ਮੈਂ ਕਿਹਾ ਕਿਸੇ ਨੇ ਡੱਕਣੀ ਤਾਂ ਹੈ ਨਹੀਂ ਸਭ ਨੂੰ ਤਾਂ ਅੱਜ ਕੱਲ ਪਤਾ ਲੱਗਦਾ ਜਾਣਦੇ ਆ ਵਾ।
ਹਾਂਜੀ।
ਪਰ ਉਹ ਗੱਲ ਹੈ ਕਿ ਇਹ ਸੁਚੇਤ ਹੋਣ ਦੀ ਲੋੜ ਆ ਸਾਰੇ ਬੰਦਿਆਂ ਨੂੰ। ਮਤਲਬ ਗਾਂਹ ਦੀ ਗਾਂਹ ਮਤਲਬ ਵੀਡੀਓ ਪੈਣੀਆਂ ਪੈਣ ਡੀਆਂ ਵਾ ਤੇ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਵਾ।
ਆ ਵੀਡੀਓ ਭੇਜਿਓ।
ਬਸ ਬਸ। ਇਹਨੂੰ ਮੈਂ ਪੁੱਲ ਤੇ
ਤੂੰ ਲਿਆਂਦੀ
ਆ ਵੀਰ ਜੀ
ਵੇਖਿਆ
ਨਾ ਉੱਥੇ ਨਿਊਜ਼ ਚੈਨਲ ਵਾਲੇ ਆਏ ਸੀ।
ਭੇਜਿਓ ਭੇਜਿਓ ਹਾਂ
ਗੱਡੀ ਡੱਕੀ ਇਹਦੇ ਕੋਲ ਉਹ ਮੈਂ ਕਿਹਾ ਚੱਲ ਭੈਣ ਕੋਈ ਗੱਲ ਨਹੀਂ ਬਟ ਹਾਂ ਕਿ ਡਿੱਗ ਗਿਆ ਹੋਣਾ ਵਾ ਜਾਂ ਕਿੱਦਾਂ।
ਨਹੀਂ ਬੱਚਾ ਵੇਖ ਕੇ ਲੋਕੀ ਕਰਦੇ ਆ ਕਿ ਯਾਰ ਲੈ ਉਹਦੀ ਯਾਰ ਵਿਚਾਰੇ ਦੀ ਮਿਹਨਤ ਆ ਹਨਾ ਹਾਂ।
ਪਰ ਇਹਨਾਂ ਬਿਜ਼ਨਸ ਬਣਾਇਆ ਆਪਣਾ।
ਇਹ
ਆ ਉਹਨੂੰ 1000 ਰੁਪਇਆ 1500 ਦੇ ਗਿਆ ਉਹਦੇ।
ਆ ਤੁਹਾਡੇ ਸਾਹਮਣੇ ਉਹਨੂੰ ਪੈਸੇ ਦਿੱਤੇ ਫਿਰ
ਮੈਂ ਕੋ ਪੈਸੇ ਵਾਪਸ ਕਰਾਏ ਆਵੇ।
ਪੈਸੇ ਉਹ ਪੰਜਾਬੀ ਨੂੰ ਮਿਲ ਗਏ ਵਾਪਸ ਚਲੋ ਧੰਨਵਾਦ ਜੀ ਤੁਹਾਡਾ ਬਹੁਤ
ਹਾਂ ਹਾਂ ਮਿਲ ਗਏ
ਨਹੀਂ ਗਲਤ ਗੱਲ ਹੈ ਅਜੇ ਵੀ ਆਪਣੇ ਬੰਦੇ ਸੁਚੇਤ ਨਹੀਂ ਹੁੰਦੇ
ਬਹੁਤ ਹਾਂ ਹਾਂ ਫੇਰ ਤੁਹਾਨੂੰ ਵਿਖਾਉਣਾ ਵਾ ਵੇਖੋ ਵੀਰ, ਇਹੋ ਜਿਹੇ ਲੋਕਾਂ ਤੋਂ ਬਚ ਕੇ ਰਿਓ। ਆ ਗੱਡੀ ਵੇਖ ਕੇ ਜਾਣ ਬੁੱਝ ਕੇ ਗੱਡੀ ਵੇਖੀ ਆ ਤੇ ਜਾਣ ਬੁੱਝ ਕੇ ਉਹਦੇ ਅੱਗੇ ਆਪਣੇ ਲੱਡੇ ਸੁੱਟ ਦਿੱਤੇ ਬੰਦੇ ਨੇ। ਮੁੰਡਾ ਵਾ, ਜਿਆਦੀ ਉਮਰ ਦਾ ਨਹੀਂ ਆ, ਪਰ ਦਿਮਾਗ ਵੇਖੋ ਕਿੰਨੇ ਸ਼ਾ- ਇਹਨਾਂ ਦੇ ਤੇਜ਼ ਆ। ਇਹ ਜਾਣ ਬੁੱਝ ਕੇ ਸੁੱਟ ਕੇ ਅਗਲੇ ਬੰਨੇ ਉਹਦੇ ਲੱਡੇ ਤੇ ਬਾਅਦ ਵਿੱਚ ਇਮੋਸ਼ਨਲ ਹੋ ਕੇ ਤੇ ਉਹਦੇ ਕੋਲੋਂ 1500 ਰੁਪਇਆ ਲੈ ਲਿਆ। ਹਾਲਾਂਕਿ ਉਹ ਕਹਿੰਦਾ ਕਿ ਮੇਰੇ ਹਜ਼ਾਰ ਦੇ ਲੱਡੇ ਆ। ਵੇਖੋ ਪੰਜਾਬੀਆਂ ਦਾ ਆਪਣੇ ਭਰਾਵਾਂ ਦਾ ਕਿੰਨਾ ਦਿਲ ਦਰਿਆ ਵਾ ਕਿ ਕਹਿੰਦਾ ਯਾਰ ਤੇਰੇ ਹਜ਼ਾਰ ਦੇ ਲੱਡੇ ਆ, ਚੱਲ ਆ ਮੇਰੇ ਤੋਂ 1500 ਰੁਪਇਆ ਲੈ ਲਾ, ਹਨਾ, ਤੇਰਾ ਨੁਕਸਾਨ ਹੋ ਗਿਆ।
ਹਾਂ ਹਿਸਾਬ ਲਾ ਲਓ 1500 ਰੁਪਇਆ ਕਿੰਨੇ ਕਿੰਨੇ
ਪਰ ਜਦੋਂ ਆ ਵੀਰਾਂ ਨੂੰ ਮਿਲੇ, ਇਹ ਵੀਰ ਵੀ ਕੁਦਰਤੀ ਲਾਗੇ ਖਲੋਤੇ ਸੀ। ਇਹਨਾਂ ਵੀਰਾਂ ਨੇ ਕਿਹਾ ਕਿ ਯਾਰ ਇਹ ਤਾਂ ਬੰਦੇ ਦਾ ਰੋਜ਼ ਦਾ ਕੰਮ ਵਾ, ਪਰ ਫਿਰ ਜੇਕਰ ਇਹ ਬੰਦੇ ਦਾ ਰੋਜ਼ ਦਾ ਕੰਮ ਆ ਤੇ ਇਹੋ ਜਿਹੇ ਵਰਗੇ ਦੇ ਪਰਦਾ ਯਾਰ ਵੀ ਹੋਣਾ ਚਾਹੀਦਾ ਵਾ ਤਾਂ ਜੋ ਹੋਰ ਲੋ- ਆ, ਲੋਕਾਂ ਨੂੰ ਨਾ ਲੁੱਟ ਲਏ, ਹਨਾ।
ਹਾਂ ਹਾਂ ਹੋਣਾ ਚਾਹੀਦਾ
ਕਈਆਂ ਕੋਲ ਵੀ ਜੀ ਪੈਸੇ ਨਹੀਂ ਹੁੰਦੇ ਵਿਚਾਰਿਆਂ ਕੋਲ।
ਨਹੀਂ ਹੁੰਦੇ ਨਹੀਂ ਹੁੰਦੇ ਬਿਲਕੁਲ ਨਹੀਂ ਹੁੰਦੇ ਬਿਲਕੁਲ ਬਿਲਕੁਲ, ਕਿ ਆਹ ਮਾਰ ਗਿਆ ਕੋਈ ਮਾਰ ਗਿਆ ਵਾ।
ਹਨਾ? ਫਿਰ ਉਹਨਾਂ ਤੇ ਬਲੇਮ ਲਾਉਣ ਲੱਗ ਪੈਂਦੇ ਆ। ਬਸ ਚਲੋ
ਬਿਲਕੁਲ
ਯਾਰ ਇਹਨੇ ਦੱਸਿਆ ਕਿ 3 ਲੱਖ ਰੁਪਈਆ ਡਿਊਟੀ ਮੈਂ ਹਰ ਮਹੀਨੇ ਪਾਉਣਾ ਵਾ
ਵੇਖ ਲਓ।
ਆਦਤ
ਤੁਸੀਂ ਤੁਸੀਂ ਇਹ ਸੋਚੋ ਵੀਰੇ
ਕੋਠੀ ਮੇਰੀ ਪੈ ਗਈ
ਇੱਥੇ ਕੁੜੀ ਲੱਖ ਨਹੀਂ ਪੜਦਾ ਸਾਡੇ ਕੋਲ ਇੰਨੀ ਮਿਹਨਤ ਕਰਕੇ
ਅ, ਇਹ ਗੱਲ ਸੋਚੋ ਤੁਸੀਂ ਇਹ ਸੋਚੋ ਕਿ ਦਿਮਾਗ ਕਿਵੇਂ ਕਿਵੇਂ ਚੱਲਣ ਡਿਆ ਅੱਜ ਕੱਲ।
ਕਹਿੰਦਾ ਇੱਕ ਦਿਨ ਚ ਜੇ ਮੈਂ ਚਾਰ ਨਾਲ ਸੁੱਟ ਲਿਆ 40000 ਰੁਪਈਆ ਵੀ ਕਮਾ ਲੈਣਾ ਵਾ।
ਆਹੋ।
ਆਉਣੀ ਆ
ਤੇ ਕਈ ਯਾਰ ਘੱਟੋ ਘੱਟ 5000 1500 ਤੇ ਦੇ ਗਿਆ ਸੀ ਉਹ
ਆਹੋ ਆ ਇੱਕ ਇਹ ਆ, ਇੱਕ ਇਹ ਆ।
ਇਹ ਜਿਹੜੇ ਪਹਿਲਾਂ ਫੜਦੇ ਹੋਈ
ਹਾਂ
ਆਹਾ
1500 ਤੇ ਉਹ ਸੀ, 1500 ਤੇ ਦੇ ਗਿਆ ਸੀ ਭਾਈ ਇੱਕ ਉਸੇ ਵੇਲੇ ਦੇ ਗਿਆ ਜੇ ਤੇ ਹਜੇ ਕਈਆਂ ਜਾਣੇ ਕੋਲ ਹਾਂ ਹਾਂ ਹਾਂ
ਹੂੰ ਹਾਂ ਤੇ ਫਿਰ ਵੀ ਇਹੋ ਚੁੱਕੀ ਜਾਣ ਡਿਆ ਵਾ ਪੈਸੇ ਲੈ ਕੇ ਵੀ ਇਹ ਚੁੱਕੀ ਜਾਣ ਡਿਆ ਵਾ।
ਉਹਨੇ ਪੈਸੇ ਲੈ ਕੇ ਫਿਰ ਇਹ ਚੈੱਕ ਫਿਰ ਗਾੜੀ ਸੁੱਟ ਲੈਣੇ ਆ।
ਹਾਂ ਹਾਂ।
ਉਹਦਾ ਕਾਰੋਬਾਰ ਇਹ।
ਤੁਸੀਂ ਅੱਗੇ ਕਿੱਥੇ ਵੇਖਿਆ ਇਹਨੂੰ?
ਮੈਂ ਗਿਆ ਪੁਲ ਦੇ ਉੱਤੇ ਦੀ ਤੇ ਪਰਲੇ ਬੰਨੇ ਦੀ ਘੁੰਮ ਕੇ ਆਉਣਾ ਜਦੋਂ।
ਅੱਛਾ।
ਇਹਨੇ ਪਰਸੋਂ ਕੇ ਚੌਥ ਦੀ ਗੱਲ ਆ।
ਅੱਛਾ।
ਇਹਨੇ ਉੱਧਰ ਸੁੱਟ ਕੇ ਬੈਠਾ, ਮੈਂ ਨੀ ਕੁਛ ਵੀ ਕਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੈਂ ਕਿਉਂਕਿ ਆਪਣਾ ਕੰਮ ਵੇਖਣਾ ਦਾ ਏ
ਕਈ ਜਾਣੇ ਫੋਨੇ ਸਾਡੇ ਪਿੰਡੋਂ ਬੜੇ ਜਾਣੇ
ਹਾਂਜੀ
ਤੇ
ਪੈਸੇ ਦੇ ਦੇ।
ਅੱਛਾ
ਉਹ ਹੁਣ ਮੈਂ ਫੇਰ ਵੇਖਿਆ ਤੁਸੀਂ ਅੱਗੇ ਉਹਦੇ ਕੋਲ ਤੇ ਮੈਂ ਅੱਜ ਦੂਜਾ ਗੇੜਾ ਭਰ ਕੇ ਲਿਆਇਆ ਨਾ ਇਹਦਾ
ਆ ਵਿਖਾਏ ਉਹਨਾਂ ਨੂੰ ਵੀਡੀਓ ਵਿਖਾਏ ਉਹਨਾਂ ਨੂੰ, ਕਹਿੰਦੇ ਇਹ ਵੀਰ ਜਿ- ਜਿਹੜੇ ਇਮੋਸ਼ਨਲ ਹੋਏ ਤਾਂ। ਯਾਰ ਕਮਾਲ ਆ ਲੋਕਾਂ ਦੀ, ਵੇਖੋ ਲੁੱਟਣ ਦੇ ਬਹਾਨੇ ਵੇਖ ਲਓ। ਚਲ ਆ ਜਾਓ।
ਚਲੋ ਚਲੋ ਠੀਕ ਹੈ ਹੋਰ ਚਾਹ ਪਾਣੀ ਦੀ ਕੋਈ ਸੇਵਾ ਹੈ ਆਹ ਸਾਹਮਣੇ ਆਪਣਾ ਘਰ ਹੈ ਤੇ।
ਹਾਂ। ਬਸ ਬਸ ਆਵੇ ਉਹਨਾਂ ਕੋਲ ਤਿੰਨ ਬੰਦੇ ਲੱਭ ਗਏ ਆ ਤੇ ਚਲ ਆਹੋ ਅੱਛਾ ਅੱਛਾ ਇੱਧਰ ਆ ਆ ਵੇਖੋ ਵੀਰ ਕਰਤੂਤਾਂ ਇਹਨਾਂ ਦੀਆਂ। ਸੋ ਆ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਕਿਉਂਕਿ ਇਹਨਾਂ ਦੇ ਲੋਕਾਂ ਦੇ ਪਰਦੇ ਫਾਸ਼ ਹੋਣੇ ਜ਼ਰੂਰੀ ਆ। ਤੇ ਅਸੀਂ ਇੱਧਰ ਆਏ ਆ, ਗੁੱਜਰਾਂ ਦੇ ਕੋਲ ਅੱਜ ਆਏ ਆ, ਬੰਦੇ ਛਡਾਉਣ ਆਏ ਆ। ਇਹ ਵੀਡੀਓ ਵੀ ਤੁਹਾਨੂੰ ਅੱਜ ਪੇਜ ਤੇ ਪੈ ਜੂਗੀ।